ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਵੈੜ ਸੂਈ ਵੀ ਤੇ ਇੱਕ ਦਿਖਾਵਾਂਗੇ ਤੋਕੜ ਗੱਬਣ ਚੈੱਕ ਪਾਸ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
78890 97305।
78890।
97305।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖ ਰਹੇ ਹਾਂ ਆਪਣੀ ਜਰਸੀ ਕ੍ਰਾਸ ਆ ਗਈ ਹੈ ਨਾ?
ਹਾਂ ਵੀਰੇ, ਸਾਹੀਵਾਲ ਦਾ ਕਰਾਓ, ਜਰਸੀ ਦਾ ਕਰਾਓ ਸਾ।
ਠੀਕ ਹੈ।
ਪਹਿਲਾ ਸੂਆ ਸੂਈ ਹੋਈ ਆ।
ਬੱਚਾ ਕੀ ਦਿੱਤਾ?
ਬੱਚਾ ਵੀਰੇ ਬੱਸੀ ਆ ਪਿੱਛੇ ਵੀ, ਜਰਸੀ ਦਾ ਬੱਚਾ ਪਿੱਛੇ ਦਾ। ਬਹੁਤ ਪਿਆਰਾ ਬੱਚਾ ਤੇ ਆਪ ਹੀ ਠੰਡੀ ਸੀ ਦਾ ਬੱਸੀ।
ਠੀਕ ਹੈ, ਠੀਕ ਹੈ। ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਚੌਥਾ ਦਿਨ ਸੂਈ ਨੂੰ ਬਈ ਲਗਭਗ।
ਚੌਥਾ ਦਿਨ ਹੋ ਗਿਆ ਸੂਈ ਨੂੰ। ਜੇਰ ਚ ਰੋਕਿਆ
ਜੇਰ ਚ ਰੋਕਿਆ ਵੀਰੇ।
ਤੇ ਦੁੱਧ ਕਿੰਨਾ ਕਾਊਂਟ ਸਟਾਰਟਿੰਗ?
ਦੁੱਧ ਵੀਰੇ 9 ਕਿਲੋ ਬੋਲਾ ਚੋ ਕੇ ਦੇ ਆਪਾਂ 10 ਆ 9 ਮੰਨ ਕੇ ਲਵੇ ਅਗਲਾ।
ਠੀਕ ਹੈ। ਅੰਦਾਜ਼ਾ ਹਾਈਐਸਟ ਕਿੰਨਾ ਕੁ ਪਾ ਦੂਗੀ?
ਬਈ 14 15 ਕਿਲੋ ਦੁੱਧ ਦੇ ਦੂ ਯਾਰ। ਇਹਦਾ ਐ ਮੰਨ ਵੀ ਚਲੋ ਤੂੰ ਵੀ ਸਿਆਣਾ, 2 ਲੱਖ ਲਈ ਮੈਂ ਦਾ ਮੁਕਾਬਲਾ ਇਹ ਤਾਂ।
ਦੁੱਧ ਇਹਨੇ ਜਿਹੜਾ ਦੇਣਾ ਫੈਟ ਵਾਲੇ ਦੇਣਾ ਹਨਾ,
ਫੈਟ ਵਾਲਾ ਦੇਣਾ, ਹਾਂ ਵੱਡੀ ਗੱਲ ਤਾਂ ਇਹ ਆ।
ਤੇ ਰੇਟ ਵਗੈਰਾ ਇਹਦਾ ਜਮਾ ਜਾਇਜ਼ ਹੋਣਗੇ,
ਰੇਟ ਆਪਾਂ ਫੋਨ ਤੇ ਕਰਾਂਗੇ ਵੀਰੇ, ਭਾਅ ਬਿਲਕੁਲ ਜਾਇਜ਼ ਜਮਾ ਜਾਇਜ਼। ਬਾਕੀ ਬੱਸੀ ਠੰਡੀ ਸੀ ਦੇਖ, ਬਰਫ ਵਰਗੀ ਢਿੱਲੋਂ ਦੇ।
ਤੇ ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਮੈਂ ਕਿਹਾ ਜਿਵੇਂ ਮਰਜ਼ੀ ਆਇਆ ਕਹਿੰਦਾ ਨਾ ਵੀ ਸਾਹੀਵਾਲ ਉਹ ਕਰਨੀ ਆ, ਆਸਾ ਸਾਹੀਵਾਲ ਜਿਹੜੀ 100 ਚ ਇੱਕ ਠੰਡੀ ਜੰਮਦੀ ਉਹ ਇਹ ਜੰਮੀ ਹੋਈ ਐ, ਇਹ ਗੱਲ ਮੁਕਾ।
ਬਾਕੀ ਸਾਹੀਵਾਲ ਵਿੱਚ ਹੈਗਾ ਜਰਸੀ ਦਾ ਮੇਲ ਤੇ ਫੈਟ ਹੀ ਫੈਟ ਦੇਣੀ ਇਹਨੇ।
ਹਾਂ, ਫੈਂਟ ਹੀ ਫੈਂਟ ਤੇ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਹੱਥ ਲਈ ਆ, ਬਾਹਲੀ ਪੂਣੀ ਬੱਸੀ ਆ ਬੱਚਾ,
ਸੋ ਵੀਰੋ ਧਾਰਾਂ ਪੈਂਦੇ ਮਾਰ ਕੇ ਦਿਖਾਉਣਾ, ਦੇਖੋ ਜੇ ਮੈਂ ਨਿਆਣਾ ਪਾਇਆ ਤੇ ਨਾਲ ਦੀ ਨਾਲ ਵੈੜ ਨੇ ਛੱਲ ਮਾਰੀ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਸੋਹਣਾ ਸਾਫ ਸੁਥਰਾ, ਪੂਰਾ ਮੋਟਾ ਮੋਟਾ ਚੋਣਾ ਵੀਰੇ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਥੱਲੇ ਹਨਾ।
ਬਾਹਲੀ ਠੰਡੀ ਆ ਢਿੱਲੋਂ। ਮੈਂ ਕਿਹਾ ਜਿਵੇਂ ਜਵਾਕ ਬੈਠੀ ਜਾਵੇ ਯਾਰ, ਹਜੇ ਬੱਸੀ ਨੇ ਨਿਖਰਨਾ 5-4 ਦਿਨਾਂ ਦੇ ਸਾਹਬ ਨਾਲ।
ਠੀਕ ਹੈ। ਮਗਰ ਨੇ ਮਾਰੀ ਧਾਰਾਂ। ਸੋ ਵੀਰੋ ਦੇਖੋ ਮਗਰਲੇ ਥਣਾਂ ਦਾ ਚੋਣ ਵਗੈਰਾ, ਚੋਣ ਸੋਹਣਾ ਸਾਫ ਸੁਥਰਾ ਜਮਾ ਹਨਾ।
ਪੂਰੀ ਮੋਟੀ ਮੋਟੀ ਧਾਰ ਹੈ, ਗਵਾਂਢੀ ਦੇ ਘਰੇ ਚੋਣ ਵਾਲਾ ਝੋਨਾ ਢਿੱਲੋਂ।
ਬਸ ਠੀਕ ਆ, ਓਕੇ, ਖੋਲ ਦੇਣੇ ਨੇ। ਸੋ ਵੀਰੋ ਥਣ ਵਗੈਰਾ ਦੇਖ ਸਕਦੇ, ਸੋਹਣੇ ਸਾਫ ਸੁਥਰੇ ਚਾਰੇ ਨਿਖੜਵੇਂ, ਤੋਰ ਦੀ ਬਾਈ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਹੁਣ ਪਸਮਾ ਦੇ ਵਿੱਚ ਆ ਗਈ। ਤੇ ਬਾਕੀ ਸ਼ਾਮ ਦਾ ਟਾਈਮ ਆ 4:30 4:45 ਵਜੇ ਦਾ, ਤੇ 9 ਕਿਲੋ ਦੁੱਧ ਵੀਰੇ ਨੈਟ ਜਮਾ ਚੋਣ ਦਾ ਹਾਜ਼ਰ ਆ ਹਨਾ।
ਵੀਰੇ 10 ਕਿਲੋ ਤੋਂ ਤੁਹਾਡੇ ਨੂੰ ਗਿੱਠ ਗਿੱਠ ਦੇ ਥਣਾਂ ਤੂੰ ਬੱਸੀ ਦੇਖ।
ਠੀਕ ਹੈ,
ਆਪਾਂ 9 ਕਿਲੋ ਖੁੱਲਾ, ਚਾਹੇ ਬੰਦਾ ਪਿਓ ਬਿਆਨਾ ਪਾ ਦੇ, ਲੋੜ ਆ ਕੇ ਚੋ ਕੇ ਵੀਡੀਓ ਕਾਲ ਤੇ ਚਿੱਤ ਮੰਨਿਆ ਲੈ ਜਾਣੀ, ਆਪਣੇ ਘਰੇ ਖੜੀ ਆ।
ਠੀਕ ਹੈ, ਜੈ ਜੈ ਗੱਲ ਆ। ਤੇ ਦੁੱਧ 14 ਕਿਲੋ ਖਰਾ ਦਊਗੀ,
ਠੀਕ ਆ, ਦੇਣਾ ਬੱਸੀ ਬਰੀਡ ਤੇ 1 ਰੁਪਈਆ ਰੁਪਈਆ ਬਰੀਡ ਆ, ਤੈਨੂੰ ਦੇਖੋ ਕੋਈ ਚੱਕਰ ਨਹੀਂ। ਬਾਕੀ ਠੰਡੀ ਸੀਲ ਵਾਲੀ ਆ ਯਾਰ, ਹੋਰ ਗੱਲ ਨਹੀਂ ਕਰਦਾ ਢਿੱਲੋਂ, ਬੱਸੀ ਜਿੱਥੇ ਮਰਜ਼ੀ ਨਾਲ ਲੈ।
ਤੇ ਬਾਕੀ ਰੇਟ ਜਮਾ ਜੈਨੂਅਨ ਹੋਊਗਾ।
ਰੇਟ ਜੈਨੂਅਨ, ਰੇਟ ਤੈਨੂੰ ਪਤਾ ਹੀ ਆ ਢਿੱਲੋਂ ਆਪਾਂ ਦਾ ਜ਼ਹਿਰ ਜੀ ਯਾਰ, ਠੰਡੀ ਵਾਲੀ ਆ ਬੱਸੀ, ਹੋਰ ਤਾਂ ਤੂੰ ਗੱਲਾਂ ਨਹੀਂ ਕਰਦਾ ਛੱਡ ਦੇ। ਇੱਥੇ ਖੜੀ, ਇੱਥੇ ਖੜੀ, ਹੱਥ ਲਾਈ ਚੱਲ ਲੈ ਐ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਮੈਂ ਲੈ ਚੱਲ।
ਹਾਂ, ਐ ਨਹੀਂ ਵੀ ਬੱਸੀ ਗੇੜਾ ਦੇ ਜੋ ਨਹੀਂ, ਸਾਹੀਵਾਲ ਵਾਪਸੀ ਵਾਲਾ ਕਹਿੰਦਾ ਹੱਥ ਨਹੀਂ ਲਾਉਂਦੀ ਲੈ।
ਠੀਕ ਹੈ,
ਕੋਈ ਇਹਨੂੰ ਬੱਚੇ ਦਾ ਨਹੀਂ ਵਾਲਾ ਕਹਿੰਦਾ ਡਰਦਾ ਰਹਿੰਦਾ ਵੀ ਸਾਹੀਵਾਲ ਬੱਚੇ ਬਿਨਾਂ ਦੁੱਧ ਨਹੀਂ ਦਿੰਦੀ, ਜਿਵੇਂ ਮਰਜ਼ੀ ਨਾਲ ਪਾ ਬੈਠ।
ਠੀਕ ਹੈ, ਨਿਆਣਾ ਪਾਲੋ ਤੇ ਬਹਿ ਜਾਓ ਥੱਲੇ ਹਨਾ।
ਹਾਂ, ਬਸ ਥੱਲੇ ਬਹਿ ਜਾਓ
ਸੋ ਜਰਸੀ ਦਾ ਤੇ ਜ਼ਿਆਦਾ ਗਾਉਣੇ ਦੇ ਵਿੱਚ ਸਾਹੀਵਾਲ ਵਾਲੀ ਆ, ਤੇ ਜਰਸੀ ਦੇ ਕਰੈਕਟਰ ਥੋੜੇ ਘਣੇ ਹੀ ਆ ਬੱਚੇ ਦੇ, ਤੇ ਨਾੜਾ ਨੂੜਾ ਚੰਗੀ ਆ ਹਵਾਨੇ ਤੇ, ਤੇ ਦੁੱਧ 9 ਕਿਲੋ ਬੋਲਾ ਸਟਾਰਟਿੰਗ ਆ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਤੇ ਕਰਾਂਗੇ ਜਮਾ ਰਲਦਾ ਮਿਲਦਾ ਜੀ।
ਜਮਾ। ਮਹਾ ਜਾਇਜ਼, ਜਿਹੜਾ ਘਰੇ ਆਏਗਾ ਮੋੜ ਦੇ ਨਹੀਂ ਯਾਰ।
ਅੱਗੇ ਦੂਜੇ ਨੰਬਰ ਤੋਕੜ ਗੱਬਣ ਦੇਖੀ ਜਾਂਦੇ ਆ।
4.5 ਮਹੀਨੇ ਦੀ ਗੱਭਣ ਢਿੱਲੋਂ, 11 ਕਿਲੋ ਦੁੱਧ ਆਪਾਂ 10 ਕਿਲੋ ਵੇਚਦੇ ਆ, ਬੱਸੀ ਤੜਕੇ ਚੈੱਕ ਕਰਾਈ ਆਪਾਂ, ਰਾਤ ਲਈ ਆ।
ਠੀਕ ਹੈ, ਠੀਕ ਹੈ, 3.5 ਮਹੀਨੇ ਚੈੱਕ ਆ।
4.5 ਮਹੀਨੇ ਦੇ ਵੀਰੇ, 4 ਦੀ ਮੰਨ ਕੇ ਲੈ ਜੇ। ਇੱਕ ਆਪਣੀ ਬੇਨਤੀ ਵੀਰ ਬਣ ਕੇ ਆਪਣਾ ਆਪਣੇ ਘਰੇ ਚੈੱਕ ਕਰਾ ਕੇ ਲੈ ਜੇ, ਖਾਲੀ ਉਹਦਾ ਖਰਚਾ ਦੇ ਮੈਂ ਸਮੇਤ ਗੱਡੀ ਦਾ।
ਜੀ। ਜੀ ਜੀ ਗੱਲ ਆ। ਉਦੋਂ ਮੁੜ ਕੇ 5 ਮਹੀਨੇ ਬਾਅਦ ਬੰਦਾ ਫੋਨ ਲਾਈ ਚਲੋ, ਉਹ ਸਵਾਦ ਨਹੀਂ ਆਉਂਦਾ ਗਾ।
ਠੀਕ ਹੈ ਨਾ? ਹਾਂ, ਗੱਲ ਨਹੀਂ ਵੀ ਕੋਈ ਗੱਲ ਹੋਰ ਪੌਣੇ ਸਾਹਾਂ ਵਾਲੀ ਚੀਜ਼ਾਂ ਨੇ ਆਪਾਂ ਵੀ ਲਿਆਏ ਆ। ਆਪਾਂ ਲਿਆ ਕੇ ਸਵੇਰੇ ਹੁਣ ਚੈੱਕ ਕਰੇ, ਉਹ ਰੇਹੜੀ ਦੇ ਵਿੱਚ ਪਿਆ ਗਲਾਬ ਚ।
ਜੀ ਜੀ ਗੱਲ ਠੀਕ ਹੈ।
ਠੀਕ ਹੈ ਨਾ?
ਵੀ ਜਿਹੜਾ ਲੈ ਕੇ ਉਹ ਚੈੱਕ ਕਰਾ ਲੇ, ਜੇ ਜਿਹਦਾ ਜੱਜਦੀ ਹੈ ਤਾਂ ਲੈ ਜੇ।
ਹਾਂ, ਲੈ ਜਾਨੀ ਆਪਣੇ ਘਰੇ ਖੜੀ ਆ ਖਾਲੀ।
ਦੁੱਧ 10 ਕਿਲੋ ਨਿਬੜੂ।
ਹਾਂ, ਖਾਲੀ ਹੋਈ ਤਾਂ ਆਪਾਂ ਬੈਠੇ ਆ ਬਾਈ।
ਠੀਕ ਹੈ, ਤੇ ਰੇਟ ਇਹਦਾ?
ਰੇਟ ਦੇ ਫੋਨ ਤੇ ਕਿਹੜਾ ਠੰਡੀ ਸੀ ਰਹੀ ਵੀ ਢਿੱਲੋਂ ਨਜਾਇਜ਼ ਆ। ਆਹ ਨਾੜਾ ਨੂੜਾ ਦਿਖਾਈ ਦੇ ਇਹਦੇ ਲੈ।
ਜੀ।
ਦੇਖ ਨਾੜਾ ਦੇਖ ਮਸੀ ਇਹ।
ਅੱਛਾ, ਸੂਆ ਕਿਹੜਾ ਸੂਈ ਪਿਆ ਹੁਣੇ?
ਇਹ ਦੂਜਾ ਸੂਆ ਸੂ ਕੇ ਤੀਜੇ ਲਈ ਤਿਆਰ ਆ ਵੀਰੇ। ਤਾਜੀ ਦਿੱਤਾ 19 ਕਿਲੋ ਦੁੱਧ ਮਾਲਕਾਂ ਮੁਤਾਬਕ, ਵੱਡਾ ਕਰਦਾ ਕੋਈ ਛੋਟਾ ਕਰਦਾ ਮੰਨ ਕੇ ਜਰਸੀ ਵਾਲਾ ਪੰਜਾਬ।
ਬਾਕੀ ਰੁੱਤ ਬਾਹਲੀ ਤਾਂ ਸਿਆਲ ਚ ਸੂ ਜਾਵਾਂ ਹਨਾ।
ਇਹ ਐ ਜਿਵੇਂ ਕਹਿੰਦੇ ਨੇ ਗਰਮੀਆਂ ਦਾ ਤੋਹਫਾ ਯਾਰ, ਸਾਰੀ ਗਰਮੀ ਦੁੱਧ ਪਊ, ਚੜ੍ਹਦੇ ਛਾਵੇਂ ਨੇ ਫਿਰ ਵੀ ਬਣਾ ਦੂਣ ਪਾਉਣੀ ਆ।
ਜੈ ਜੈ ਗੱਲ ਆ।
ਸਿਉਣੇ ਵਾਂਗੂ ਵੱਧਦੇ ਨੇ ਰੋਜ਼।
ਜੈ ਜੈ ਗੱਲ ਆ, ਤੋਰੀ ਬਾਹਰ ਨੂੰ। ਸੋ ਵੀਰੋ, ਦੂਜਾ ਸੂਆ ਸੂ ਕੇ ਤੀਜੇ ਲਈ ਗੱਬਣਾ, ਰੇਟ ਜਮਾ ਰਲਦਾ ਮਿਲਦਾ ਹੋਊਗਾ। 4.5 ਮਹੀਨੇ ਤੋਕੜ ਗੱਬਣ ਚੈੱਕ ਪਾਸ। ਇੱਕ ਵਾਰ ਮੈਂ ਵੀ ਰਿਪੀਟ ਕਰਦਾ, ਕਿਉਂਕਿ ਤੋਕੜ ਗੱਬਣਾ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਚੈੱਕ ਕਰਵਾ ਕੇ ਲੈ ਕੇ ਜਾਓ, ਬਾਅਦ ਦੇ ਵਿੱਚੋਂ ਕੋਈ ਲਾਂਭਾ ਨਹੀਂ, ਤੇ ਚੈੱਕ ਕਰਾਉਣਾ ਤੁਹਾਡਾ ਫਰਜ਼ ਆ। 10 ਕਿਲੋ ਦੁੱਧ ਜਮਾ ਨੈਟ ਦੋ ਟਾਈਮਾਂ ਵਿੱਚ ਚੋ ਕੇ ਲੈ ਜਾਓ। ਨਾੜਾਂ ਨੂੜਾਂ ਚੰਗੀਆਂ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਆਪਾਂ ਹਾਲੇ ਬਾਈ ਕਰਨੀ ਆ ਹਨਾ।
ਤੇ ਬਾਈ ਵੀ ਆਪਾਂ 7 ਵਜੇ ਕਰਦਾ, ਸਵੇਰ ਵੀ 7 ਵਜੇ, ਹੁਣ ਵੀ 7।
ਤੇ ਬਈ ਧਾਰਾਂ ਵਗੈਰਾ ਜਮਾ ਓਕੇ ਆ ਹਨਾ,
ਜੇ ਮੈਂ ਕੋਈ ਭੂਰ ਸਾਹਿਬ ਨਹੀਂ ਕਦੇ ਮਰਜ਼ੀ ਆ।
ਤੇ ਕੋਈ ਪਸਮਾਈ ਨਹੀਂ, ਉਦੋਂ ਹੀ ਥੱਲੇ ਬਹਿ ਗਏ ਆਪਾਂ। ਮੁੱਲ ਥਣਾ ਦੋ ਧਾਰਾਂ ਹੋਰ ਮਾਰਦੀਆਂ ਇਹਦੇ। ਸੋ ਵੀਰੋ, ਧਾਰਾਂ ਵਗੈਰਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਮੋਟਾ ਚੋਣਾ ਜਮਾ ਹਨਾ। ਬਸ ਠੀਕ ਆ ਵੀਰੇ, ਓਕੇ, ਕਾਹਨੂੰ ਡੋਲਣਾ ਥੱਲੇ। ਤੇ ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਆਪਣਾ 78890 97305।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।